ਬਾਪੂ ਜੀ, ਕੀ ਨਾਮ ਤੁਹਾਡਾ?
ਪ੍ਰੀਤਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਧੀਰਾਂ ਦੇ।
ਬਾਪੂ ਜੀ, ਆਹ ਜਿਹੜੀ ਡੈਡ ਬੋਡੀ ਗਏ ਆ, ਕਿੱਥੋਂ ਦੇ ਆ, ਕੌਣ ਹੈਗੇ?
ਇਹ ਵੀ ਧੀਰਾਂ ਦੇ ਆ।
ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਹਾਂਜੀ।
ਐਕਸੀਡੈਂਟ ਐਕਸੀਡੈਂਟ ਨਾਲ ਡੈਡ ਬੋਡੀ?
ਹਾਂਜੀ ਹਾਂਜੀ।
ਤੇ ਕਹਿੰਦੇ ਮਾਵਾਂ ਧੀਆਂ ਇਹ ਦੋਨੇ?
ਮਾਵਾਂ ਦੀਆਂ ਸਗੀਆਂ।
ਕੀ ਨਾਮ ਨੇ ਉਹਨਾਂ ਦੇ?
ਉਹਨਾਂ ਦੇ ਬੇਟੇ ਨਾਂ ਕੀ ਆ?
ਕਵਲਜੀਤ ਕੌਰ ਤੇ ਸਰਬਜੀਤ।
ਕ- ਨਵਲਜੀਤ ਕੌਰ ਤੇ ਸਰਬਜੀਤ ਕੌਰ।
ਕਿੱਥੇ ਕਰਕੇ ਐਕਸੀਡੈਂਟ ਹੋਇਆ, ਪਤਾ ਲੱਗਾ ਕੁਛ?
ਇਹ ਪੰਜ ਪੀਰ।
ਪੰਜ ਪੀਰ ਲਾਗੇ, ਜਗ੍ਹਾ ਲਾਗੇ।
ਪਿੰਦਾ।
ਸਾਰਾ ਇਹ ਜਿਹੜਾ ਐਕਸੀਡੈਂਟ ਹੋਇਆ, ਕੌਣ ਲੱਗਦੇ ਤੁਹਾਡੇ?
ਹਾਂਜੀ, ਚਾਚੀ ਲੱਗਦੇ।
ਤੇ ਜਿਹਦੇ ਦੋ ਜਣੇ ਡੈਥ ਹੋਈ ਹੈ, ਭਾਈ ਥੱਲੇ ਕਰਿਓ।
ਹਾਂਜੀ ਹਾਂਜੀ।
ਕੀ ਨਾਮ ਨਾਮ ਇਹਨਾਂ ਦੇ? ਮਾਵਾਂ ਧੀਆਂ ਸੀ ਦੋਨੇ?
ਹਾਂਜੀ, ਸਰਬਜੀਤ ਕੌਰ ਤੇ ਨਵਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਧੀਰ ਪਿੰਡ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ? ਯਾਦ ਨਾ ਆਇਆ?
ਹਾਂਜੀ, ਐਕਟਿਵਾ ਤੇ ਜਾ ਰਹੇ।
ਅੱਛਾ ਜੀ।
ਹਾਂਜੀ, ਪੰਜ ਪੀਰ ਲਾਗੇ ਟਰੱਕ ਵਾਲੇ ਨੇ ਮਾਰਿਆ ਕਹਿੰਦੇ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਆਪਾਂ ਸਾਨੂੰ ਫੋਨ ਆਇਆ ਜੀ। ਹਾਂਜੀ, ਕੰਮ ਤੇ ਲੱਗੇ ਹਾਂ, ਸਾਨੂੰ ਫੋਨ ਆਇਆ ਬਸ ਵੀ ਇਦਾਂ ਐਕਸੀਡੈਂਟ ਹੋ ਗਿਆ।
ਲੜਕੀ ਦੀ ਉਮਰ ਕਿੰਨੀ ਸੀ ਤੇ ਭਾਈ ਥੋੜਾ ਥੱਲੇ ਕਰਿਓ।
ਹਾਂਜੀ।
ਲੜਕੀ ਛੋਟੀ ਸੀ?
ਉਮਰ
ਮੈਰਿਡ ਸੀ ਕਿ ਅਨਮੈਰਿਡ?
ਨਹੀਂ ਨਹੀਂ, ਅਨਮੈਰਿਡ।
ਬਾਜ਼ਾਰ ਆ ਰਹੇ ਸੀ ਕਿ ਉੱਦਾਂ ਹੀ
ਹਾਂਜੀ, ਨਹੀਂ, ਆਪਣੇ ਨਾਨਕੇ ਜਾ ਰਹੇ।
ਅੱਛਾ, ਨਾਨਕੇ ਜਾ ਰਹੇ ਸੀ।
ਹਾਂਜੀ।
ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਹਾਂਜੀ, ਪਰਿਵਾਰ ਪਰਿਵਾਰ 'ਚ ਇੱਕ ਬੇਟਾ ਜੇ
ਰਾਤ ਮੁੰਡੇ ਜੀਤ
ਹਾਂਜੀ।
ਤੇ ਦੋਨੋਂ ਆਪਣੇ ਬੇਟੀ ਤੇ ਮਾਂ।
ਦੋਵੇਂ ਪਰਿਵਾਰ ਇਹੋ ਜਿਹਾ ਜੀ, ਮਾਵਾਂ ਧੀਆਂ ਇਹ ਆ।
ਹਾਂਜੀ ਹਾਂਜੀ ਹਾਂਜੀ, ਤਿੰਨ ਜੀ ਹੈ ਬਸ।
ਐਕਟਿਵਾ ਤੇ ਸੀ ਹੈਗੇ?
ਹਾਂਜੀ, ਘਰ ਵਾਲਾ ਬਾਹਰ ਜੇ।
ਉਹ ਵੀ ਆਉਣ ਹੀ ਵਾਲਾ ਆ ਜਾਂਦਾ।
ਅੱਛਾ, ਘਰ ਵਾਲਾ ਬਾਹਰ ਆ।
ਹਾਂਜੀ।
ਨਾਮ ਦੋਨਾਂ ਦੇ ਦੁਬਾਰਾ ਦੱਸ ਦਿਓ ਕੀ ਨਾਮ, ਮਾਂ ਦਾ ਨਾਮ ਤੇ ਧੀ ਦਾ ਨਾਮ।
ਨਵਲਜੀਤ ਕੌਰ, ਸ- ਸਰਬਜੀਤ ਕੌਰ।
ਨਵਲਜੀਤ ਕੌਣ ਹੈ, ਮਾਂ?
ਹਾਂਜੀ, ਨਹੀਂ, ਬੇਟੀ।
ਹਾਂਜੀ।
ਜੀ ਮੈਡਮ, ਮੈਡਮ ਜਿਹੜਾ ਐਕਸੀਡੈਂਟ ਕੇਸ ਆਇਆ, ਕਿੱਥੋਂ ਦਾ, ਕੀ ਹੈ?
ਇਹ ਸਾਡੇ ਕੋਲ ਧੀਰ ਪਿੰਡ ਤੋਂ, ਧੀਰ ਪਿੰਡ ਦੇ ਨੇ। ਇੱਕ ਆਇਆ ਸ਼ਰਨਜੀਤ ਕੌਰ, ਪਚਵੰਜਾ ਸਾਲ ਉਮਰ ਹੈ ਉਹਨਾਂ ਦੀ। ਇੱਕ ਨਵਲਪ੍ਰੀਤ ਕੌਰ ਹੈ, ਦੋਨੋਂ ਮਾਵਾਂ ਧੀਆਂ ਨੇ, ਉਹਨਾਂ ਦੇ ਡੈੱਡ ਬੋਡੀਜ਼ ਆਈਆਂ ਨੇ ਸਿਵਲ ਹਸਪੀਟਲ ਬਟਾਲਾ 'ਚ।
ਮੈਡਮ, ਡੈਡ ਹੀ ਸੀ ਕਿ ਡੈਡ ਹੋ ਜਾਣਗੇ?
ਡੈੱਡ ਹੀ ਸੀਗੇ।
ਇਹ ਐਕਸੀਡੈਂਟ ਹੋਇਆ ਕਿੱਥੇ ਕਰਕੇ?
ਐਕਸੀਡੈਂਟ ਹੋਇਆ ਏ।
ਕਿੰਨੇ ਕੁ ਵਜੇ ਆਈਆਂ ਇੱਥੇ?
ਇਹ ਸਵਾ ਕੁ ਬਾਰਾਂ ਵਜੇ ਆਏ ਨੇ।
ਮੈਡਮ।